ਅੱਜ ਪੰਜਾਬ ਦੇ ਵਿੱਚ ਜੇ ਸਭ ਤੋਂ ਵੱਡੀ ਸਮੱਸਿਆ ਕੋਈ ਹੈ ਤਾਂ ਹੈਲਥ ਤੇ ਐਜੂਕੇਸ਼ਨ ਦੀ ਆ। ਤੇ ਉਹ ਮਾਂ ਤੜਫਦੀ ਆਪਣੇ ਛਾਤੀਆਂ ਚੋਂ ਕੀੜੇ ਕੱਢ ਕੱਢ ਥੱਲੇ ਸੁੱਟ ਰਹੀ ਆ ਤੇ ਪੈਰਾਂ ਨਾਲ ਮਲ ਰਹੀ ਆ ਤੇ ਤੜਫ ਰਹੀ ਆ, ਚੀਕਾਂ ਮਾਰ ਰਹੀ ਆ, ਦੇਖ ਕੇ ਸ਼ਰਮ ਆਉਂਦੀ ਆ। ਅਸੀਂ ਇੱਕ ਤੁਹਾਡੇ ਤੱਕ ਇੱਕ ਸੁਨੇਹਾ ਲੈ ਕੇ ਆਏ, ਇੱਕ ਬੇਨਤੀ ਲੈ ਕੇ ਆਏ ਆ। ਅਸੀਂ ਆਪ ਆਪਣੇ ਪਿੰਡ 'ਚ ਆਪਣੀ ਰਿਸ਼ਤੇਦਾਰੀ ਤੋਂ ਸ਼ੁਰੂ ਕਰੀਏ, ਅਸੀਂ ਆਪੋ ਆਪਣੀਆਂ ਰਿਸ਼ਤੇਦਾਰੀਆਂ ਵੱਲੀਆਂ ਧਿਆਨ ਦਈਏ। ਅੱਜ ਪੰਜਾਬ ਦੇ ਵਿੱਚ ਮਾਸੀ, ਭੂਆ, ਮਾਮੇ, ਚਾਚੇ, ਤਾਏ, ਇਹ ਚਾਰ ਰਿਸ਼ਤੇ ਆ ਜਿਹੜੇ ਇਹ ਮਨਫੀ ਹੋ ਗਏ ਬਿਲਕੁਲ। ਸ਼ੀਸ਼ਾ ਦੇਖਣਾ, ਸਮਾਜ ਦੇ ਵਿੱਚ ਕਮੀਆਂ ਨੂੰ ਦੇਖਣਾ, ਕਿਸ ਪੱਖ ਤੱਕ ਪਹੁੰਚ ਗਈਆਂ, ਕਿਸ ਹਾਲਾਤ ਤੱਕ ਪਹੁੰਚ ਗਈਆਂ, ਉਹਦੀ ਇੱਕ ਐਗਜ਼ਾਮਪਲ ਆ ਇਹ ਮਨੁੱਖਤਾ ਦੀ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜੁੜ ਬੈਠੇ ਜਿੰਨੇ ਵੀ ਭੈਣ ਭਰਾ ਨੇ, ਸਾਡੀਆਂ ਮਾਵਾਂ ਨੇ, ਬੱਚੇ ਨੇ, ਸਾਰਿਆਂ ਨੂੰ ਇੱਕ ਛੋਟੀ ਜਿਹੀ ਬੇਨਤੀ ਆ। ਅਸੀਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਇੱਕ ਤੁੱਛ ਜਿਹੀ ਸੇਵਾ ਕਰਨ ਵਾਲੇ ਸੇਵਾਦਾਰ ਆ। ਸਾਡੀ ਪਰਿਵਾਰਕ ਤੌਰ ਤੇ, ਸਮਾਜਿਕ ਤੌਰ ਤੇ, ਵਿਅਕਤੀਗਤ ਤੌਰ ਤੇ ਇੰਨੀ ਕੋਈ ਹੈਸੀਅਤ ਨਹੀਂ ਸੀ ਵੀ ਅਸੀਂ ਦਸ ਬੰਦਿਆਂ ਨੂੰ ਵੀ ਪ੍ਰਸ਼ਾਦਾ ਛਕਾ ਸਕੀਏ। ਇਹ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ, ਗੁਰੂ ਰਾਮਦਾਸ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਿਹਰ ਸਦਕਾ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਅੱਠ ਸੌ ਤੋਂ ਪਲੱਸ ਮੈਂਬਰ supneya da ghar ਵਿੱਚ ਰਹਿੰਦੇ ਆ, ਜਿਹਦੇ ਵਿੱਚ ਸਾਡੇ ਕੋਲੇ ਬਤਾਲੀ ਬਿਆਲੀ ਬੱਚੇ ਤੇ ਬੱਚੀਆਂ ਵਾ ਜਿਹੜੇ ਸਾਨੂੰ ਪਾਪਾ ਕਹਿ ਕੇ ਸੰਬੋਧਨ ਕਰਦੇ ਆ। ਮਾਵਾਂ ਨੇ, ਭੈਣਾਂ ਨੇ ਇੱਕ ਸੌ ਸੱਠ ਦੇ ਕਰੀਬ, ਬਾਕੀ ਬਜ਼ੁਰਗ ਨੇ, ਨੌਜਵਾਨ ਵੀਰ ਨੇ। ਤੁਸੀਂ ਸੋਸ਼ਲ ਮੀਡੀਆ ਜ਼ਰੀਏ, ਵੀਡੀਓ ਜ਼ਰੀਏ ਦੇਖਦੇ ਹੋ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਕਿਵੇਂ ਲੋਕਾਂ ਨੂੰ ਕਿਸੇ ਨੇ ਆਪਣੇ ਘਰ ਗੁਲਾਮ ਬਣਾ ਕੇ ਰੱਖਿਆ, ਤੋਂ ਗੋਹਾ ਕੂੜਾ ਕਰਾ ਰਹੇ ਆ, ਕੁੱਟ-ਕੁੱਟ ਕੇ ਉਹਨਾਂ ਤੋਂ ਕੰਮ ਕਰਾ ਰਹੇ ਆ। ਕਿਸੇ ਨੇ ਆਪਣੇ ਹੀ ਭਰਾ ਨੂੰ, ਭੈਣ ਨੂੰ, ਬਾਪੂ ਬਜ਼ੁਰਗ ਨੂੰ ਸੰਗਲ ਨਾਲ ਬੰਨਿਆ ਘਰੇ ਵੀ ਉਹ ਮੈਂਟਲੀ ਅਪਸੈਟ ਹੋ ਗਿਆ। ਕਿਸੇ ਨੇ ਆਪਣੇ ਘਰ ਦੇ ਵਿੱਚ ਬਜ਼ੁਰਗ ਹੋ ਚੁੱਕੇ ਮਾਂ ਪਿਓ ਨੂੰ ਕਮਰੇ 'ਚ ਬੰਦ ਕੀਤਾ, ਨਰਕ ਵਰਗੇ ਹਾਲਾਤਾਂ 'ਚ ਰੱਖਿਆ। ਕਿਸੇ ਨੇ ਆਪਣਾ ਡਿਸੇਬਲ ਬੱਚਾ ਜੋ ਕਿ ਜਨਮ ਤੋਂ ਕਿਸੇ ਬਿਮਾਰੀ ਤੋਂ ਪੀੜਤ ਸੀ, ਉਹਨੂੰ ਰੋਲਣ ਲਈ ਸੜਕਾਂ 'ਤੇ ਛੱਡ ਦਿੱਤਾ ਗਿਆ। ਤੁਸੀਂ ਅਕਸਰ ਸਾਡੀਆਂ ਵੀਡੀਓ ਰਾਹੀਂ ਇਹ ਹਾਲਾਤ ਦੇਖਦੇ ਵੀ ਆ, ਸੁਣਦੇ ਵੀ ਆ।
ਅੱਜ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਮਹਿਸੂਸ ਵੀ ਜ਼ਰੂਰ ਕਰਿਆ ਕਰੋ। ਦੇਖੋ, ਇਹ ਲੋਕ ਕਿੱਥੋਂ ਆਉਂਦੇ ਨੇ? ਅੱਜ ਅੱਠ ਸੌ ਤੋਂ ਪਲੱਸ ਮੈਂਬਰ ਸਾਡੇ ਕੋਲ ਰਹਿ ਰਹੇ ਨੇ, ਪੰਜ ਹਜ਼ਾਰ ਤੋਂ ਪਲੱਸ ਮੈਂਬਰ ਠੀਕ ਹੋ ਕੇ ਘਰਾਂ ਨੂੰ ਜਾ ਚੁੱਕੇ ਨੇ, ਜਾਂ ਉਹਨਾਂ ਦੇ ਪਰਿਵਾਰ ਲੱਭ ਗਏ ਨੇ, ਜਾਂ ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਐਕਸੈਪਟ ਕਰ ਲਿਆ, ਜਾਂ ਉਹ ਆਪਣੇ ਆਪ ਜੋਗੇ ਹੋ ਗਏ, ਆਪਣੀ ਕਿਰਤ ਕਮਾਈ ਕਰਨ ਜੋਗੇ ਹੋ ਗਏ ਆ। ਸੱਤ ਸੌ ਦੇ ਕਰੀਬ ਮੈਂਬਰਾਂ ਦੀ ਮੌਤ ਵੀ ਹੋ ਚੁੱਕੀ ਹੈ ਸਾਡੇ ਕੋਲ। ਜਿਵੇਂ ਵੀਰ ਜੀ ਨੇ ਦੱਸਿਆ, ਹਰਪ੍ਰੀਤ ਸਿੰਘ ਜੀ ਨੇ, ਵੀ ਅੱਜ ਪਰਿਵਾਰ ਦੇ ਵਿੱਚ ਸੱਤ ਹਜ਼ਾਰ ਦੇ ਕਰੀਬ ਮੈਂਬਰ ਹਰ ਮਹੀਨੇ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੀਆਂ ਦਵਾਈਆਂ ਵੀ ਲੈ ਕੇ ਜਾਂਦੇ ਨੇ। ਇਹ ਸਾਰਾ ਕੁਝ ਕਿਸੇ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ, ਨਾ ਕਿ ਸਾਡੀ ਕੋਈ ਇੰਨੀ ਹੈਸੀਅਤ ਸੀ ਵੀ ਅਸੀਂ ਸੜਕ ਤੋਂ ਕਿਸੇ ਮਰੀਜ਼ ਨੂੰ ਚੱਕ ਕੇ ਲਿਆਈਏ, ਆਪਣੇ ਘਰੇ ਰੱਖੀਏ ਤੇ ਉਹਦਾ ਇਲਾਜ ਕਰਾਈਏ। ਅੱਜ ਪੰਜਾਬ ਦੇ ਵਿੱਚ ਜੇ ਸਭ ਤੋਂ ਵੱਡੀ ਸਮੱਸਿਆ ਕੋਈ ਹੈ ਤਾਂ ਹੈਲਥ ਤੇ ਐਜੂਕੇਸ਼ਨ ਦੀ ਆ। ਐਜੂਕੇਸ਼ਨ ਵੀ ਵਪਾਰ ਬਣ ਚੁੱਕਿਆ ਵਾ ਤੇ ਹੈਲਥ ਵੀ। ਸਰਕਾਰੀ ਹਸਪੀਟਲਾਂ 'ਚ ਇਲਾਜ ਮਿਲਦਾ ਨਹੀਂ, ਪ੍ਰਾਈਵੇਟ ਹਸਪੀਟਲਾਂ 'ਚ ਇੰਨਾ ਮਹਿੰਗਾ ਬੰਦਾ ਕਰਾ ਨਹੀਂ ਸਕਦਾ। ਤੇ ਅਸੀਂ ਸੰਗਤ ਨੂੰ ਬੇਨਤੀ ਕਰਨ ਆਏ ਆ, ਭੈਣਾਂ ਤੇ ਭਰਾਵੋ, ਅੱਜ ਸਾਡੇ ਪਰਿਵਾਰ 'ਚ ਅੱਠ ਸੌ ਤੋਂ ਪਲੱਸ ਮੈਂਬਰ ਆ। ਅੱਜ ਤੋਂ ਦਸ ਸਾਲਾਂ ਬਾਅਦ ਹੋ ਸਕਦਾ ਅਸੀਂ ਅੱਠ ਹਜ਼ਾਰ ਬੰਦੇ ਦੀ ਵੀ ਉੱਥੇ ਕਪੈਸਿਟੀ ਬਣ ਜਾਵੇ, ਅਸੀਂ ਸੇਵਾ ਕਰਦੇ ਹੋਈਏ, ਤੁਹਾਡੇ ਸਹਿਯੋਗ ਨਾਲ ਬਿਲਡਿੰਗਾਂ ਬਣ ਜਾਣ। ਉੱਥੇ ਹਸਪੀਟਲ ਅੱਜ ਸੱਠ ਬੈੱਡ ਦਾ ਵਾ, ਆਉਣ ਵਾਲੇ ਸਮੇਂ 'ਚ ਆਪਾਂ ਪੰਜ ਸੌ ਬੈੱਡ ਦਾ ਹਸਪੀਟਲ ਬਣਾ ਲਈਏ। ਪਰ ਇਹ ਸਾਰਾ ਕੁਝ ਕਰਨ ਤੋਂ ਬਾਅਦ ਕੀ ਕੋਈ ਲੋੜਵੰਦ ਬੰਦਾ ਪੰਜਾਬ ਦੇ ਵਿੱਚ ਨਹੀਂ ਹੋਊਗਾ? ਕੀ ਲਵਾਰਸ ਲੋਕ ਖਤਮ ਹੋ ਜਾਣਗੇ? ਕੀ ਆਸ਼ਰਮ ਖੋਲ੍ਹਣ ਦੇ ਨਾਲ ਜਾਂ ਇੱਦਾਂ ਦੇ ਸ਼ੈਲਟਰ ਬਣਾਉਣ ਦੇ ਨਾਲ ਸਾਡੇ ਉਹ ਸੜਕਾਂ ਤੇ ਮਾਵਾਂ ਨੂੰ, ਭੈਣਾਂ ਨੂੰ, ਬਾਪੂ ਬਜ਼ੁਰਗਾਂ ਨੂੰ, ਬੱਚਿਆਂ ਨੂੰ ਨਹੀਂ ਲਿਆਉਣਾ ਪਵੇਗਾ ਚੱਕ ਕੇ? ਇਹ ਲੋਕ ਕਿੱਥੋਂ ਆ ਰਹੇ ਨੇ? ਕੌਣ ਨੇ ਉਹ ਲੋਕ? ਚੰਗੇ ਚੰਗੇ ਸਿਰ ਕੱਢ ਪਿੰਡਾਂ ਦੇ ਵਿੱਚੋਂ, ਜਿੱਥੇ ਪੰਜ ਪੰਜ ਦਸ ਦਸ ਹਜ਼ਾਰ ਵੋਟ ਆ ਪਿੰਡ ਦੀ, ਉਸ ਪਿੰਡ ਦੇ ਚੰਗੇ ਤਕੜੇ ਨਾਮਵਰ ਕੋਈ ਸ਼ਹੀਦ ਹੋਇਆ, ਕਿਸੇ ਨੇ ਕੋਈ ਹੋਰ ਮੱਲਾਂ ਮਾਰੀਆਂ, ਕਿਸੇ ਨੇ ਸਮਾਜਿਕ ਜ਼ਿੰਮੇਵਾਰੀਆਂ ਦੇ ਵਿੱਚ ਹਿੱਸਾ ਪਾਇਆ, ਉਹਨਾਂ ਦੇ ਨਾਮ ਦੇ ਗੇਟ ਬਣੇ ਆ ਪਿੰਡ 'ਚ, ਮੂਰਤ ਉਹਨਾਂ ਦੀਆਂ ਸਟੈਚੂ ਲੱਗੇ ਹੋਏ ਨੇ। ਪਰ ਉਸ ਪਿੰਡ 'ਚੋਂ ਅਸੀਂ ਇੱਕ ਭੈਣ ਨੂੰ ਲੈ ਕੇ ਆਉਂਦੇ ਆ ਵੀ ਇਹ ਦਸ ਸਾਲ ਤੋਂ ਭੈਣ ਘਰ 'ਚ ਰਹਿੰਦੀ ਹੈ, ਮੈਂਟਲੀ ਅਪਸੈਟ ਹੋ ਗਈ, ਮਲ ਮੂਤਰ ਖਾਈ ਜਾਂਦੀ ਹੈ, ਕੱਪੜੇ ਲੀੜੇ ਪਾਉਣ ਦੀ ਸੋਝੀ ਨਹੀਂ, ਕੋਈ ਉਹਦੀ ਮਦਦ ਨਹੀਂ ਕਰਦਾ। ਕਈ ਵਾਰੀ ਰਾਤ ਨੂੰ ਉਹਦੇ ਨਾਲ ਉੱਥੇ ਦੁਰਾਚਾਰ ਵੀ ਹੁੰਦਾ, ਲੋਕ ਸੁਣ ਕੇ ਵੀ ਅਣਸੁਣਿਆ ਕਰ ਰਹੇ। ਫਿਰ ਉਸੇ ਪਿੰਡਾਂ ਦੇ ਵਿੱਚੋਂ ਅਸੀਂ ਬਾਪੂ ਗੋਪਾਲ ਵਰਗੇ ਰੱਬ ਰੂਪੀ ਬਜ਼ੁਰਗਾਂ ਨੂੰ ਛੁਡਵਾ ਕੇ ਲੈ ਕੇ ਆਉਂਦੇ ਹਾਂ, ਜਿਹਨੂੰ ਚਾਲੀ ਸਾਲ ਹੋ ਗਏ ਗੁਲਾਮ ਬਣੇ ਨੂੰ, ਸਲੇਬ ਬਣੇ ਨੂੰ, ਉਹ ਤੋਂ ਕੁੱਟ-ਕੁੱਟ ਕੇ ਕੰਮ ਕਰਾ ਰਿਹਾ, ਇੱਕ ਉਹਦਾ ਮਾਲਕ ਬਣਿਆ ਹੋਇਆ ਉਸ ਬਜ਼ੁਰਗ ਬੰਦੇ ਨੂੰ ਉਹਨੇ ਗੁਲਾਮ ਬਣਾ ਕੇ ਰੱਖਿਆ ਹੋਇਆ। ਲੋਕ ਚੁੱਪ ਨੇ।
ਅਸੀਂ ਇੱਕ ਪਿੰਡ ਚੋਂ ਇੱਕ ਮਾਂ ਨੂੰ ਲੈ ਕੇ ਆਉਂਦੇ ਆ, ਉਹਨੂੰ ਛਾਤੀਆਂ ਦਾ ਕੈਂਸਰ ਹੋ ਗਿਆ, ਬ੍ਰੈਸਟ ਦੇ ਵਿੱਚ ਕੀੜੇ ਪੈ ਗਏ। supneya da ghar ਲੈ ਕੇ ਆਉਂਦੇ ਆ ਤੇ ਉਹ ਮਾਂ ਤੜਫਦੀ ਆਪਣੇ ਛਾਤੀਆਂ ਚੋਂ ਕੀੜੇ ਕੱਢ ਕੱਢ ਥੱਲੇ ਸੁੱਟ ਰਹੀ ਆ ਤੇ ਪੈਰਾਂ ਨਾਲ ਮਲ ਰਹੀ ਆ ਤੇ ਤੜਫ ਰਹੀ ਆ, ਚੀਕਾਂ ਮਾਰ ਰਹੀ ਆ। ਦੇਖ ਕੇ ਸ਼ਰਮ ਆਉਂਦੀ ਆ ਵੀ ਇਹ ਸਾਡੀ ਮਾਂ ਵਾ। ਜੇ ਸਮਝੀਏ ਤਾਂ ਉਹ ਮੇਰੀ ਵੀ ਮਾਂ ਸੀ, ਜੇ ਨਾ ਸਮਝੀਏ ਤਾਂ ਉਹ ਸੱਤ ਬਗਾਨੀ ਸੀ। ਕੌਣ ਸੀ, ਸਾਡੇ ਲਈ ਕੀ ਫਰਕ ਪੈਂਦਾ। ਅਸੀਂ ਇੱਕ ਤੁਹਾਡੇ ਤੱਕ ਇੱਕ ਸੁਨੇਹਾ ਲੈ ਕੇ ਆਏ, ਇੱਕ ਬੇਨਤੀ ਲੈ ਕੇ ਆਏ ਆ। ਤੁਸੀਂ ਸਾਰੇ ਸਿਆਣੇ ਵੀ ਆ, ਸੂਝਵਾਨ ਵੀ ਆ, ਬੜੀ ਇੱਕ ਚੰਗੀ ਕੰਟਰੀ ਦੇ ਵਿੱਚ ਤੁਸੀਂ ਰਹਿੰਦੇ ਹੋ, ਬੜੀਆਂ ਤਰੱਕੀਆਂ ਕੀਤੀਆਂ, ਮਿਹਨਤ ਕਰਦੇ ਹੋ, ਇੱਥੇ ਮਿਹਨਤ ਦਾ ਮੁੱਲ ਮਿਲਦਾ। ਪਰ ਜਿੱਥੋਂ ਆਪਾਂ ਆਏ ਆ, ਜਿੰਨਾ ਸਕੂਲਾਂ 'ਚ ਪੜ੍ਹੇ ਆ, ਜਿੰਨਾ ਪਿੰਡਾਂ 'ਚ ਵੱਡੇ ਹੋਏ ਆ, ਜਿਹੜੀਆਂ ਗਲੀਆਂ 'ਚ ਖੇਡ ਖੇਡ ਕੇ ਅਸੀਂ ਉਹ ਬਚਪਨ ਬਤੀਤ ਕੀਤਾ, ਕਿਤੇ ਉੱਥੇ ਕੋਈ ਅੱਜ ਐਸਾ ਕੋਈ ਸਾਡਾ ਸਾਥੀ, ਸਾਡਾ ਕੋਈ ਤਾਇਆ ਚਾਚਾ, ਸਾਡਾ ਕੋਈ ਪਿੰਡ ਦਾ ਵਸਿੰਦਾ ਜਾਂ ਸਾਡੀ ਕੋਈ ਰਿਸ਼ਤੇਦਾਰੀ 'ਚ ਕੋਈ ਭੂਆ ਮਾਸੀ ਦੇ ਰਿਸ਼ਤੇਦਾਰੀ 'ਚ ਕੋਈ ਲੋੜਵੰਦ ਇੱਦਾਂ ਦਾ ਤਾਂ ਨਹੀਂ ਜਿਹਨੂੰ ਸਾਡੇ ਵਰਗਾ ਕਲਯੁਗੀ ਪਾਪੀ ਚੋਰ ਉਚੱਕਾ ਸਮਾਜ ਸੇਵੀ ਵੀਡੀਓ ਪਾ ਕੇ ਲੈਣ ਆਵੇ ਤੇ ਉਹ ਵੀਡੀਓ ਤੁਸੀਂ ਦੇਖੋ, ਤੁਹਾਨੂੰ ਤੁਹਾਡੇ ਰਿਸ਼ਤੇਦਾਰ ਜਾਂ ਤੁਹਾਡੇ ਨਾਲ ਕੰਮ ਕਰਨ ਵਾਲੇ ਉਹ ਵੀਡੀਓ WhatsApp ਤੇ ਭੇਜਣ ਵੀ ਆ ਵੀਰੇ ਤੇਰੇ ਪਿੰਡ ਦੀ ਵੀਡੀਓ ਆ, ਤਾਂ ਤੁਹਾਨੂੰ ਉਹ ਵੀਡੀਓ ਦੇਖ ਕੇ ਕਿੱਦਾਂ ਦਾ ਮਹਿਸੂਸ ਹੁੰਦਾ। ਸਾਨੂੰ ਫਿਰ ਬਹੁਤ ਸਾਰੇ ਭੈਣ ਭਰਾ ਫੋਨ ਕਰਦੇ ਨੇ, ਬਾਈ ਇਹ ਸਾਡੇ ਪਿੰਡ ਦਾ ਬਜ਼ੁਰਗ ਆ ਜਾਂ ਇਹ ਸਾਡੇ ਪਿੰਡ ਦੀ ਮਾਂ, ਇਹ ਸਾਨੂੰ ਪਤਾ ਹੀ ਨਹੀਂ ਸੀ, ਹੁਣ ਦੱਸੋ ਕਿੰਨੇ ਪੈਸੇ ਚਾਹੀਦੇ ਆ। ਤੇ ਅਸੀਂ ਬੇਨਤੀ ਕਰਦੇ ਹੁੰਦੇ ਆ, ਵੀਰੇ ਇਹ ਪੈਸੇ ਨਹੀਂ ਖਾਂਦੇ, ਇਹ ਪ੍ਰਸ਼ਾਦਾ ਪਾਣੀ ਛਕਦੇ ਆ, ਇਹਨਾਂ ਨੂੰ ਥੋੜਾ ਪਿਆਰ ਚਾਹੀਦਾ, ਇਹਨਾਂ ਨੂੰ ਥੋੜੇ ਆਪਣੇਪਣ ਦੀ ਲੋੜ ਆ, ਜਿਹੜੀ ਕਿ ਉੱਥੇ ਪੂਰੀ ਹੋ ਸਕਦੀ ਸੀ ਜਦੋਂ ਇਹ ਤੁਹਾਡੇ ਪਿੰਡ 'ਚ ਸੀ। ਤੁਸੀਂ ਉਦੋਂ ਕਿਉਂ ਨਹੀਂ ਝਾਤ ਮਾਰੀ? ਤੁਸੀਂ ਇੰਨੇ ਆਪਣੇ ਪਿੰਡ ਤੋਂ, ਆਪਣੀ society ਤੋਂ, ਆਪਣੇ ਸਮਾਜ ਤੋਂ, ਆਪਣੇ ਪੰਜਾਬ ਤੋਂ ਕਿਵੇਂ ਦੂਰ ਹੋ ਗਏ? ਤੁਹਾਨੂੰ ਆਪਣੇ ਪਿੰਡ 'ਚ ਹੀ ਪਤਾ ਨਹੀਂ ਲੱਗਿਆ ਵੀ ਕੋਈ ਦਸ ਸਾਲਾਂ ਤੋਂ ਸੰਗਲ ਨਾਲ ਬੰਨਿਆ ਹੋਇਆ। ਸਤਾਈ ਸਾਲਾਂ ਤੋਂ ਇੱਕ ਵੀਰ ਸੰਗਲ ਨਾਲ ਬੰਨਿਆ ਹੋਇਆ ਲੈ ਕੇ ਆਏ। ਉਹ ਵੀਰ ਜਿੱਦਣ ਬੰਨਿਆ ਸੀ, ਉਹਦੇ ਬਾਪ ਨੇ, ਉਹ ਬਜ਼ੁਰਗ ਹੋ ਗਿਆ ਸੀ, ਉਹ ਅਪਸੈਟ ਸੀ, ਲੋਕ ਉਹਨੂੰ ਕੁੱਟਦੇ ਮਾਰਦੇ ਸੀ, ਉਹ ਆਪਦੇ ਭਰਾਵਾਂ ਨਾਲ ਲੜਦਾ ਸੀ, ਉਹਨੂੰ ਸੰਗਲ ਨਾਲ ਬੰਨ੍ਹਤਾ। ਬਜ਼ੁਰਗ ਚੜ੍ਹਾਈ ਕਰ ਗਿਆ, ਸਾਰਾ ਪਿੰਡ, ਸਾਰੀਆਂ ਰਿਸ਼ਤੇਦਾਰੀਆਂ ਆਈਆਂ ਭੋਗ ਤੇ, ਪੁੱਤ ਬੰਨਿਆ ਹੋਇਆ ਸੀ। ਉਹਦੇ ਤਿੰਨ ਭਰਾ ਸੀ, ਤਿੰਨਾਂ ਭਰਾਵਾਂ ਦੇ ਵਿਆਹ ਹੋਏ, ਸਾਰੇ ਰਿਸ਼ਤੇਦਾਰ, ਸਾਰੇ ਪਿੰਡ ਦੇ ਲੋਕ ਆਏ, ਉਹ ਬੰਨਿਆ ਹੋਇਆ ਸੀ। ਉਹਨੇ ਭਰਾਵਾਂ ਦੇ ਗਾਂਹ ਬੱਚੇ ਹੋਏ, ਲੋਹੜੀਆਂ ਮਨਾਈਆਂ, ਇਕੱਠ ਰੱਖੇ ਗਏ, ਉਹ ਬੰਨਿਆ ਹੋਇਆ ਸੀ। ਅੱਗੋਂ ਭਤੀਜੇ ਦਾ ਵਿਆਹ ਹੋ ਰਿਹਾ ਸੀ, ਉਹ ਬੰਨਿਆ ਹੋਇਆ ਸੀ, ਜਿਹੜਾ ਉਦੋਂ ਜੰਮਿਆ ਵੀ ਨਹੀਂ ਸੀ ਜਦੋਂ ਉਹਨੂੰ ਬੰਨ੍ਹ ਦਿੱਤਾ ਗਿਆ। ਸਾਨੂੰ ਪਿੰਡ ਚੋਂ ਪਤਾ ਲੱਗਦਾ, ਕੋਈ ਵੀਡੀਓ ਬਣਾ ਕੇ ਭੇਜਦਾ, ਅਸੀਂ ਜਾ ਕੇ ਉਹਨੂੰ ਲੈ ਕੇ ਆਉਂਦੇ ਆ। ਪਸ਼ੂਆਂ ਵਾਲੇ ਕਮਰੇ 'ਚ ਖੁਰਲੀ ਦੇ ਨਾਲ ਸੰਗਲ ਨਾਲ ਬੰਨਿਆ ਹੋਇਆ, ਲੱਤਾਂ ਉਹਦੀਆਂ ਜੁੜ ਗਈਆਂ, ਪੈਰਾਂ ਭਾਰ ਬੈਠੇ ਦੀਆਂ, ਉਹ ਤੁਰ ਨਹੀਂ ਸਕਦਾ ਸੀ। ਪਰ ਘਰ ਦੇ ਉਹਨੂੰ ਇਦਾਂ ਦੂਰੋਂ ਹੀ ਰੋਟੀ ਪਾ ਦਿੰਦੇ ਸੀ ਵੀ ਇਹ ਮਾਰਦਾ।
ਸਤਾਈ ਸਾਲ ਹੋ ਗਏ ਸੀ ਉਸ ਵੀਰ ਨੂੰ ਉਸ ਨਰਕ ਦੇ ਵਿੱਚ ਰਹਿੰਦਿਆਂ। ਅੱਜ ਉਹ ਸੁਪਨਿਆਂ ਦੇ ਘਰ ਵਿੱਚ ਰਹਿੰਦਾ, ਤੁਰਿਆ ਫਿਰਦਾ, ਕਦੇ ਕਿਸੇ ਦੇ ਮਾਰਦਾ ਨਹੀਂ। ਇੱਕ ਸਾਲ ਲੱਗਿਆ ਉਹਨੂੰ ਤੁਰਨ ਨੂੰ, ਉਹਦੀਆਂ ਲੱਤਾਂ ਦੀਆਂ ਮਾਲਸ਼ਾਂ ਕਰ ਕਰਕੇ ਉਹਦੀਆਂ ਲੱਤਾਂ ਸਿੱਧੀਆਂ ਕਰੀਆਂ। ਜਿੱਦਣ ਉਹ ਤੁਰਨ ਲੱਗਿਆ, ਉਹ ਤੁਰਨ ਨਹੀਂ ਸੀ ਲੱਗਿਆ, ਉਹ ਉੱਡਣ ਲੱਗ ਗਿਆ ਸੀ। ਉਹ ਏਦਾਂ ਖੜਾ ਖੜਾ ਕੋਠੇ ਤੇ ਚੜ੍ਹ ਜਾਂਦਾ ਸੀ ਬਿਨਾਂ ਪੌੜੀ ਤੋਂ, ਉਹ ਕੰਧ ਟੱਪ ਜਾਂਦਾ ਸੀ, ਉਹ ਭੱਜਦਾ ਸੀ ਇੰਨੀ ਤੇਜ਼, ਉਹਨੂੰ ਐਂ ਲੱਗਦਾ ਸੀ ਵੀ ਮੈਂ ਅੱਜ ਹੀ ਨਿੱਕੇ ਬੱਚੇ ਵਾਂਗ ਤੁਰਨ ਸਿੱਖਿਆ ਵਾਂ। ਪਰ ਅੱਜ ਤੱਕ ਉਹਦੇ ਭਰਾ ਕਦੇ ਮਿਲਣ ਨਹੀਂ ਆਏ। ਉਹਨਾਂ ਨੂੰ ਹੁਣ ਇਨਸਿਕਿਉਰਿਟੀ ਹੋ ਗਈ ਵੀ ਕਿਤੇ ਇਹ ਹਿੱਸਾ ਨਾ ਲਵੇ, ਕਿਤੇ ਜਿਹੜੇ ਛੇ ਕਿੱਲੇ ਜ਼ਮੀਨ ਆ ਸਾਡੀ ਉਹਦੇ ਵਿੱਚੋਂ ਇਹ ਡੇਢ ਕਿੱਲਾ ਨਾ ਲੈ ਜਾਵੇ। ਉਹਦਾ ਆਧਾਰ ਕਾਰਡ ਹੀ ਨਹੀਂ ਬਣਾਇਆ ਗਿਆ, ਉਹਦੀ ਆਇਡੈਂਟੀਫਿਕੇਸ਼ਨ ਹੀ ਹੈ ਨਹੀਂ ਕੋਈ ਵੀ ਉਹ ਇਸ ਧਰਤੀ ਤੇ ਆਇਆ ਸੀ। ਤੇ ਇਹ ਇੱਕ ਉਦਾਹਰਨ ਨਹੀਂ, ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ। ਤੇ ਅੱਜ ਪੰਜਾਬ 'ਚ ਬਹੁਤ ਸਾਰੀਆਂ ਸੰਸਥਾਵਾਂ ਵੀ ਬਣ ਰਹੀਆਂ, ਤੁਸੀਂ ਦੇਖਦੇ ਹੋ ਸਾਡੇ ਭਰਾ ਬਹੁਤ ਸੋਹਣੀ ਸੇਵਾ ਵੀ ਕਰ ਰਹੇ ਨੇ ਤੇ ਬਹੁਤ ਸਾਰੇ ਬਜ਼ੁਰਗਾਂ ਨੂੰ, ਬੱਚਿਆਂ ਨੂੰ ਆਸਰੇ ਵੀ ਮਿਲ ਰਿਹਾ, ਪਰ ਇਹ ਅਸਲ ਹੱਲ ਨਹੀਂ ਹੈ। ਅਸੀਂ ਆਪਣੀਆਂ ਵੀਡੀਓ ਰਾਹੀਂ ਪਿਛਲੇ ਦਸ ਸਾਲਾਂ ਤੋਂ ਸੰਗਤ ਨੂੰ ਵੀ ਬਹੁਤ ਵਾਰੀ ਉਹਦੇ ਵਿੱਚ ਜਿੰਨਾ ਕੁ ਕਹਿ ਸਕਦੇ ਹਾਂ ਕਹਿੰਦੇ ਹਾਂ, ਸਰਕਾਰਾਂ ਨੂੰ ਵੀ ਬਹੁਤ ਵਾਰ ਅਸੀਂ ਉਹਨਾਂ ਨੂੰ ਬੋਲਦੇ ਵੀ ਹਾਂ, ਉਹਨਾਂ ਨੂੰ ਸ਼ੀਸ਼ਾ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੀ ਸਮਾਜਿਕ ਜਥੇਬੰਦੀ ਐਸ ਜੀ ਪੀ ਸੀ ਨਾਲ ਵੀ ਅਸੀਂ ਬਹੁਤ ਵਾਰ ਗੱਲ ਕਰੀ, ਸੁਨੇਹਾ ਵੀ ਦਿੱਤਾ ਪਬਲਿਕ ਪਲੇਟਫਾਰਮ ਤੇ ਵੀ ਜਥੇਦਾਰ ਸਾਡੇ ਸਾਹਿਬ ਜੀ ਇੱਦਾਂ ਦੇ ਕੋਈ ਪ੍ਰਬੰਧ ਕਰਨ ਵੀ ਸਾਡੇ ਪਿੰਡਾਂ 'ਚ ਗੁਰਸਿੱਖ ਬਜ਼ੁਰਗ ਅੱਜ ਇੱਦਾਂ ਨਾ ਰੁਲਣ। ਪਰ ਕਿਸੇ ਵੀ ਲੈਵਲ ਤੇ ਕੋਈ ਵੀ ਐਸਾ ਹੱਥ ਨਹੀਂ ਉੱਠਿਆ ਜਿਹੜਾ ਕਹੇ ਵੀ ਅਸੀਂ ਕਰਾਂਗੇ ਕੁਛ। ਪਰ ਪੰਜਾਬ ਦੇ ਵਿੱਚ ਜਦ ਵੀ ਕੋਈ ਸਮੱਸਿਆ ਆਉਂਦੀ ਆ, ਚਾਹੇ ਹੜ੍ਹ ਆ ਜਾਣ, ਚਾਹੇ ਕੋਵਿਡ ਹੋਵੇ, ਚਾਹੇ ਕਿਸਾਨੀ ਸੰਘਰਸ਼ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਸਮੱਸਿਆ, ਪੰਜਾਬ ਨੂੰ ਪੰਜਾਬ ਦੀ ਸਰਕਾਰ ਤੋਂ ਵੱਧ ਸਪੋਰਟ ਸਾਡੇ ਐਨ ਆਰ ਆਈ ਭੈਣ ਭਰਾ ਕਰਦੇ ਨੇ। ਅੱਜ supneya da ghar ਵਿੱਚ ਅੱਠ ਸੌ ਤੋਂ ਵੱਧ ਮੈਂਬਰ ਵੀ ਤੁਹਾਡੇ ਭੈਣਾਂ ਭਰਾਵਾਂ ਦੀ ਸਪੋਰਟ ਸਦਕਾ ਹੀ ਆ। ਅਸੀਂ ਵੀ ਅੱਜ ਇੱਥੇ ਆਏ ਸੀ, ਅਸੀਂ ਵੀ ਇੱਕ ਅਕਾਊਂਟ ਨੰਬਰ ਸ਼ੇਅਰ ਕਰਕੇ ਸੰਗਤ ਤੋਂ ਡੋਨੇਸ਼ਨ ਇਕੱਠੀ ਕਰਦੇ, ਜਾਂ ਇੱਥੇ ਅਸੀਂ ਸੰਗਤ ਨੂੰ ਕਹਿੰਦੇ ਸਾਨੂੰ ਡੋਨੇਸ਼ਨ ਦਿਓ, ਅਸੀਂ ਬਿਲਡਿੰਗ ਬਣਾਉਣੀ ਆ। ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਇਸ ਤਰ੍ਹਾਂ ਸੇਵਾ ਕਰਦੀਆਂ, ਨੋ ਡਾਊਟ ਲੋੜ ਵੀ ਆ, ਕਰ ਵੀ ਰਹੇ ਆ, ਤੁਹਾਡੇ ਬਿਨਾਂ ਹੋਣਾ ਵੀ ਨਹੀਂ, ਪਰ ਇੱਕ ਇਹ ਹੱਲ ਨਹੀਂ ਹੈ। ਪਰ ਪੈਸੇ ਇਕੱਠੇ ਕਰਕੇ ਅਸੀਂ ਦੁਕਾਨਦਾਰੀਆਂ ਬਣਾ ਲਈਏ, ਅਸੀਂ ਬਿਜ਼ਨਸ ਬਣਾ ਲਈਏ, ਬਾਅਦ ਚ ਅਸੀਂ ਉਹਨਾਂ ਨੂੰ ਗਾਲਾਂ ਕੱਢੀਏ, ਉਸ ਤੋਂ ਬੈਟਰ ਇਹ ਆ ਵੀ ਅਸੀਂ ਖੁਦ ਜ਼ਿੰਮੇਵਾਰੀ ਚੱਕੀਏ। ਤੁਸੀਂ ਕਿਉਂ ਨਹੀਂ ਕਰ ਪਾ ਰਹੇ? ਤੁਹਾਨੂੰ ਵੀ ਸਮੱਸਿਆਵਾਂ ਆ ਰਹੀਆਂ, ਅਸੀਂ ਸਮਝਦੇ ਹਾਂ। ਜੇ ਤੁਸੀਂ ਆਪਣੇ ਪਿੰਡ 'ਚ ਕੋਈ ਮਦਦ ਕਰਨਾ ਚਾਹੁੰਦੇ ਹੋ, ਪਾਰਟੀਬਾਜ਼ੀ 'ਚ ਜਾਂ ਆਪਣੇ ਵੱਲੋਂ ਰੋਕ ਦਿੱਤਾ ਜਾਂਦਾ, ਜਾਂ ਹੋਰ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਤੁਹਾਡੇ ਨਾਲ ਵੀ ਘਟੀਆਂ, ਪਰ ਫਿਰ ਵੀ ਸਾਨੂੰ ਅੱਜ ਇਨੀਸ਼ੀਏਟਿਵ ਲੈਣਾ ਪੈਣਾ। ਅਸੀਂ ਆਪੋ ਆਪਣੇ ਪਿੰਡਾਂ ਵੱਲ ਧਿਆਨ ਦਈਏ, ਅਸੀਂ ਆਪੋ ਆਪਣੀਆਂ ਰਿਸ਼ਤੇਦਾਰਾਂ ਵੱਲੀਆਂ ਧਿਆਨ ਦਈਏ। ਅੱਜ ਪੰਜਾਬ ਦੇ ਵਿੱਚ ਮਾਸੀ, ਭੂਆ, ਮਾਮੇ, ਚਾਚੇ, ਤਾਏ, ਇਹ ਚਾਰ ਰਿਸ਼ਤੇ ਆ ਜਿਹੜੇ ਇਹ ਮਨਫੀ ਹੋ ਗਏ ਬਿਲਕੁਲ। ਇਲਾਜ ਮਹਿੰਗੇ ਹੋ ਗਏ, ਜਿਵੇਂ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ, ਸਮਾਂ ਹੈ ਨਹੀਂ ਕਿਸੇ ਕੋਲੇ। ਪਰ ਤੁਸੀਂ ਆਪਣੇ ਪਿੰਡਾਂ 'ਚ ਮਦਦ ਕਰਦੇ ਵੀ ਹੋ, ਪਰ ਅਸੀਂ ਬੇਨਤੀ ਕਰਦੇ ਹਾਂ, ਅਸੀਂ ਆਪ ਆਪਣੇ ਪਿੰਡ 'ਚ ਆਪਣੀ ਰਿਸ਼ਤੇਦਾਰੀ ਤੋਂ ਸ਼ੁਰੂ ਕਰੀਏ, ਅਸੀਂ ਉਹਦੀਆਂ ਕਮੀਆਂ ਨਾ ਦੇਖੀਏ। ਦੇਖੋ, ਜੇ ਕਮੀਆਂ ਦੇਖੀਏ ਤਾਂ ਭਾਈ ਕਨ੍ਹਈਆ ਜੀ ਵੱਲ ਸੋਚੀਏ ਅਸੀਂ ਕਰਕੇ ਜਾ ਕੇ। ਕਮੀਆਂ ਦੇ ਤਾਂ ਅਸੀਂ ਖੁਦ ਵੀ ਭਰੇ ਪਏ ਆ ਸਾਰੇ, ਤੇ ਭਾਈ ਕਨ੍ਹਈਆ ਜੀ ਨੇ ਤਾਂ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ, ਤਾਂ ਸਾਡੇ ਆਪਣੇ ਆ। ਕੋਈ ਸ਼ਰਾਬ ਪੀਂਦਾ, ਕੋਈ ਗਾਲਾਂ ਕੱਢਦਾ, ਕੋਈ ਨਸ਼ਾ ਕਰਦਾ, ਉਹਨਾਂ ਦੇ ਬੱਚਿਆਂ ਦਾ ਕੀ ਕਸੂਰ ਆ? ਉਹਨਾਂ ਦੇ ਬਜ਼ੁਰਗ ਮਾਂ-ਬਾਪ ਦਾ ਕੀ ਕਸੂਰ ਆ? ਅਸੀਂ ਕਿਸੇ ਨਾਲ ਗੁੱਸੇ ਆ, ਨਾਰਾਜ਼ ਆ, ਕਿਸੇ ਨਾਲ ਸਾਡੀ ਬਣਦੀ ਨਹੀਂ, ਪਰ ਅਸੀਂ ਰਿਸ਼ਤੇਦਾਰੀ ਤਾਂ ਨਿਭਾਉਣੀ ਆ ਨਾ, ਸਾਡੀ ਜ਼ਿੰਮੇਵਾਰੀ ਤਾਂ ਹੈ ਨਾ। ਜੇ ਸਾਡਾ ਭਾਣਜਾ ਸਹੀ ਨਹੀਂ, ਪਰ ਸਾਡੀ ਭੈਣ ਆ ਜਿਹੜੀ, ਉਹਦਾ ਤਾਂ ਕੋਈ ਕਸੂਰ ਨਹੀਂ। ਅਸੀਂ ਭਾਣਜੇ ਪਾਸ ਪਿੱਛੇ ਲੱਗ ਕੇ ਜਾਂ ਭਾਣਜੇ ਨਾਲ ਗੁੱਸੇ ਹੋ ਕੇ ਅਸੀਂ ਦੂਸਰਿਆਂ ਤੋਂ ਵੀ ਮੂੰਹ ਮੋੜ ਲਿਆ। ਜਾਂ ਸਾਡਾ ਭਤੀਜਾ ਨਹੀਂ ਸਾਡੇ ਨਾਲ ਸਹੀ ਤਰੀਕੇ ਨਾਲ ਵਰਤਦਾ, ਅਸੀਂ ਗੁੱਸੇ ਹੋ ਗਏ ਆ, ਉਹਨਾਂ ਦੇ ਘਰ ਜੋ ਮਰਜ਼ੀ ਹੋਈ ਜਾਵੇ, ਸਾਨੂੰ ਕੋਈ ਫਰਕ ਹੀ ਨਹੀਂ ਪੈਂਦਾ। ਅਸੀਂ ਵਿਆਹਾਂ ਸ਼ਾਦੀਆਂ ਤੇ ਤਾਂ ਇਕੱਠੇ ਹੋ ਜਾਂਦੇ ਆ, ਭੋਗਾਂ ਤੇ ਵੀ ਹੋ ਜਾਂਦੇ ਆ, ਪਰ ਜਦੋਂ ਜ਼ਰੂਰਤ ਹੁੰਦੀ ਆ, ਹਸਪਤਾਲਾਂ 'ਚ ਹੁੰਦੇ ਆ ਜਾਂ ਘਰ ਦੇ ਹਾਲਾਤ ਬਹੁਤ ਮਾੜੇ ਹੁੰਦੇ ਆ, ਉਦੋਂ ਵੀ ਇਕੱਠੇ ਹੋਇਆ ਕਰੀਏ। ਤੇ ਸਾਡੀ ਬੇਨਤੀ ਆ ਹੱਥ ਜੋੜ ਕੇ ਸਾਰੀ ਸੰਗਤ ਨੂੰ, ਭਾਈ ਇੱਥੇ ਸਾਡੇ ਆਉਣ ਦਾ ਇੱਕੋ ਹੀ ਮਕਸਦ ਸੀ ਵੀ ਅਸੀਂ ਦੋ ਦਸਾਂ ਸਾਲਾਂ 'ਚ ਜੋ ਮਹਿਸੂਸ ਕੀਤਾ, ਜੋ ਅਸੀਂ ਇਸ ਵਰਤਾਰੇ ਦੇ ਵਿੱਚ ਦੀ ਵਿਚਰੇ ਆ, ਉਹਦਾ ਹੱਲ ਇੱਕੋ ਹੀ ਆ ਵੀ ਅਸੀਂ ਸਾਰੇ ਰਲ ਮਿਲ ਕੇ ਆਪਣੀ ਆਪਣੀ ਡਿਊਟੀ ਨਿਭਾਈਏ। ਨਹੀਂ ਤਾਂ ਆਸ਼ਰਮ ਤਾਂ ਪੰਜਾਬ 'ਚ ਫਿਰ ਜਿੰਨੇ ਮਰਜ਼ੀ ਖੋਲ੍ਹ ਲਈਏ। ਇੱਥੇ ਕੰਟਰੀ ਜਿੱਥੇ ਤੁਸੀਂ ਰਹਿੰਦੇ ਹੋ, ਇੱਥੇ ਓਲਡ ਏਜ ਹੋਮ ਬਹੁਤ ਨੇ, ਪਰ ਬੱਚਿਆਂ ਤੋਂ ਐਕਸਪੈਕਟੇਸ਼ਨ ਨਹੀਂ ਮਾਂ ਪਿਓ ਨੂੰ ਹੈਗੀ, ਤੇ ਨਾ ਹੀ ਬੱਚਿਆਂ ਨੂੰ ਮਾਂ ਪਿਓ ਤੱਕ ਐਕਸਪੈਕਟੇਸ਼ਨ ਹੈ ਇੱਥੇ। ਇਹਨਾਂ ਦਾ ਢਾਂਚਾ ਹੀ ਇਦਾਂ ਦਾ। ਸਾਡਾ ਢਾਂਚਾ ਭਾਈ ਇਦਾਂ ਦਾ ਨਹੀਂ। ਮਾਂ ਪਿਓ ਨੇ ਜ਼ਿੰਦਗੀਆਂ ਲਾ ਦਿੰਦੇ ਨੇ, ਦਾਦੇ ਦਾਦੀ ਬਜ਼ੁਰਗ ਹੋਣ ਤੱਕਰ ਵੀ ਜੇ ਕੋਈ ਦਸੀ ਪੰਜੀ ਉਹਨਾਂ ਕੋਲੇ ਹੁੰਦੀ ਆ, ਉਹ ਆਪਦੇ ਪੋਤਿਆਂ ਤੱਕਰ ਦੋਹਤਿਆਂ ਤੱਕਰ ਪਹੁੰਚਾਉਂਦੇ ਨੇ। ਫਿਰ ਉਹ ਵੀ ਉਮੀਦ ਕਰਦੇ ਨੇ ਵੀ ਜਦੋਂ ਸਾਨੂੰ ਲੋੜ ਪਵੇ ਸਾਡੀ ਵੀ ਕੋਈ ਬਾਂਹ ਫੜੇ। ਤੇ ਤੁਸੀਂ ਜਿੱਥੇ ਹੈਗੇ ਹੋ, ਇੱਥੇ ਹਰ ਚੀਜ਼ ਦੀ ਸੁਵਿਧਾ ਵਾ, ਹਰ ਤਰੀਕੇ ਦੇ ਹੱਲ ਨੇ, ਪਰ ਤੁਸੀਂ ਆਪਣੇ ਪਿੱਛੇ ਮਗਰ ਲੋਕਾਂ ਦੀ ਬਾਂਹ ਫੜੋ, ਐਨਜੀਓਆਂ ਦੀ ਲੋੜ ਨਾ ਪਵੇ। ਸਾਡੇ ਵੱਡ ਵਡੇਰਿਆਂ ਵੱਲ ਝਾਕੀ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਪੰਜਾਬ 'ਚ ਕੋਈ ਲਵਾਰਸ ਨਹੀਂ ਸੀ, ਪੰਜਾਬ 'ਚ ਕੋਈ ਲੋੜਵੰਦ ਨਹੀਂ ਸੀ, ਪੰਜਾਬ ਦੇ ਵਿੱਚ ਕੋਈ ਬੰਦਾ ਵੀ ਐਸਾ ਨਹੀਂ ਸੀ ਜਿਹੜਾ ਲਵਾਰਸ ਗਿਣਿਆ ਜਾਂਦਾ ਹੋਵੇ। ਅੱਜ ਸਾਰਿਆਂ ਦੇ ਹੁੰਦਿਆਂ ਹੋਇਆਂ ਵੀ ਲਵਾਰਸ ਗਿਣੇ ਜਾਂਦੇ ਨੇ ਕੁਛ ਲੋਕ। ਉਹਨਾਂ ਲਵਾਰਸਾਂ ਨੂੰ ਲਵਾਰਸ ਹੋਣ ਤੋਂ ਜੇ ਬਚਾਉਣਾ ਤਾਂ ਆਪਣੇ ਆਪ ਤੋਂ ਸ਼ੁਰੂਆਤ ਕਰੋ। ਤੁਹਾਡੇ ਤੋਂ ਇਮਾਨਦਾਰ, ਤੁਹਾਡੇ ਤੋਂ ਚੰਗਾ ਬੰਦਾ ਕੋਈ ਨਹੀਂ। ਤੁਸੀਂ ਆਪਣੇ ਆਪ ਤੋਂ ਸ਼ੁਰੂ ਕਰੋ ਇਹ ਗੱਲ। ਕਿਸੇ ਤੇ ਸ਼ੱਕ, ਕਿਸੇ ਤੇ ਵਿਸ਼ਵਾਸ, ਕਿਸੇ ਤੇ ਤੀਸਰੇ ਤੇ ਜ਼ਿੰਮੇਵਾਰੀ ਪਾਉਣ ਦੀ ਬਜਾਏ ਪਹਿਲਾਂ ਖੁਦ ਤੇ ਜ਼ਿੰਮੇਵਾਰੀ ਪਾਓ। ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ ਮੈਂ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਸਰਬੱਤ ਦਾ ਭਲਾ ਕਰਨ। ਅੱਜ saskatoon ਇਸ ਸ਼ਹਿਰ ਦੇ ਵਿੱਚ ਆ ਕੇ ਮੇਰੇ ਭਰਾ ਦੋਨੇ ਇਕਵਿੰਦਰਜੀਤ ਸਿੰਘ ਤੇ ਹਰਪ੍ਰੀਤ ਸਿੰਘ ਇੱਥੇ ਕਿਰਤ ਕਮਾਈਆਂ ਕਰਦੇ ਨੇ ਤੇ ਇਹਨਾਂ ਦੇ ਰਾਹੀਂ ਤੁਹਾਡੇ ਦਰਸ਼ਨ ਹੋਏ। ਅੱਗੋਂ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਤੁਹਾਡੇ ਸਾਹਮਣੇ ਅੱਜ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ। ਤੇ ਉਮੀਦ ਕਰਦੇ ਹਾਂ ਜ਼ਰੂਰ ਇਸ ਤਰ੍ਹਾਂ ਦੇ ਕੋਈ ਉਪਰਾਲੇ ਸ਼ੁਰੂ ਹੋਣਗੇ, ਅਸੀਂ ਆਪਣੀਆਂ ਆਪਣੀਆਂ ਡਿਊਟੀਆਂ ਸਾਂਭਾਂਗੇ। ਸੱਚੇ ਪਾਤਸ਼ਾਹ ਵਾਹਿਗੁਰੂ ਸਮੱਤ ਬਖਸ਼ੇ ਸਾਨੂੰ ਸਾਰਿਆਂ ਨੂੰ, ਬਲ ਬਖਸ਼ੇ ਸਾਨੂੰ ਸਾਰਿਆਂ ਨੂੰ, ਅਸੀਂ ਆਪਣਿਆਂ ਦੀ ਬਾਂਹ ਫੜ ਸਕੀਏ। ਪੰਜਾਬ 'ਚ ਇੱਦਾਂ ਦੇ ਆਸ਼ਰਮ ਜਾਂ ਸ਼ੈਲਟਰ ਜਾਂ ਸਾਡੇ ਵਰਗੇ ਸਮਾਜ ਸੇਵੀਆਂ ਦੀ ਜ਼ਰੂਰਤ ਨਾ ਪਵੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਬੋਲੇ ਸੋ ਨਿਹਾਲ।